ਬਾਈ ਜੀ, ਲੋਕ ਤਾਂ ਆਪਣੇ ਦਫ਼ਤਰਾਂ ਦੇ ਵਿੱਚ ਵੜਨ ਤੋਂ ਪਹਿਲਾਂ 10,000 ਦੀ, 20,000 ਦੀ ਪਰਚੀ ਕਟਾਉਂਦੇ ਆ। ਤੁਸੀਂ ਕਹਿੰਦੇ ਹੋ ਜਹਾਜ਼ ਦੀ ਟਿਕਟ ਦੇ ਵੀ ਪੈਸੇ ਅਸੀਂ ਖਰਚਾਂਗੇ, ਪੈਸੇ ਵੀ ਉਦੋਂ ਲਵਾਂਗੇ ਜਦੋਂ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ।
ਆਪਾਂ ਸਾਰੇ ਪੈਸੇ ਪਹੁੰਚਣ ਤੋਂ ਬਾਅਦ ਲੈਂਦੇ ਹਾਂ, ਚਾਹੇ ਯੂਕੇ ਹੋਏ, ਚਾਹੇ ਕੈਨੇਡਾ ਹੋਏ, ਚਾਹੇ USA ਹੋਏ।
ਠੀਕ ਹੈ। ਹਾਂ
ਭੇਜਦੇ ਆਪਾਂ ਇੱਕ ਨੰਬਰ 'ਚ ਹਾਂ, ਕੋਈ ਆਪਾਂ ਇੱਦਾਂ ਦਾ ਕੋਈ ਕੰਮ ਨਹੀਂ ਕਰਦੇ, ਦੋ ਨੰਬਰ ਦਾ ਕੋਈ ਕੰਮ ਨਹੀਂ ਕਰਦੇ ਕਿ ਜਿਹੜੇ ਪੈਸੇ ਆਪਾਂ ਪਹੁੰਚਣ 'ਤੇ ਲੈਂਦੇ ਹਾਂ।
ਹਾਂ। ਬਹੁਤ ਵੱਡਾ ਰਿਸਕ ਵੀ ਹੈ, ਤੁਸੀਂ ਜਹਾਜ਼ ਦੀ ਟਿਕਟ ਦੇ ਵੀ ਪੈਸੇ ਲਾਣੇ, ਵੀਜ਼ੇ ਦੇ ਵੀ ਪੈਸੇ ਲਾਣੇ, ਫੰਡਾਂ ਦਾ ਵੀ ਕਿਸੇ ਕੋਲ ਨਹੀਂ ਫੰਡਾਂ ਦਾ ਅਰੇਂਜ ਹੁੰਦਾ, ਉਹ ਵੀ ਤੁਸੀਂ ਕਰਾ ਕੇ ਦਿੰਦੇ ਹੋ। ਲੱਗਦਾ ਨਹੀਂ ਕਿ ਰਿਸਕ ਬਹੁਤ ਵੱਡਾ ਤੇ ਇੰਨਾ ਵੱਡਾ ਰਿਸਕ ਤੁਸੀਂ ਲੈਂਦੇ ਹੋ?
ਨਹੀਂ, ਰਿਸਕ ਨਹੀਂ ਵੱਡਾ ਹੈਗਾ। ਆਪਾਂ ਪ੍ਰੋਪਰ ਜਿਹੜੀ ਸਾਡੀ ਕੰਪਨੀ ਦੀ ਪੋਲਿਸੀ ਉਸ ਹਿਸਾਬ ਨਾਲ ਕਰਦੇ ਹਾਂ। ਆਪਾਂ ਬਕਾਇਦਾ ਉਹਨਾਂ ਦੇ ਚੈੱਕ ਜਾਂ ਕੁਛ ਵੀ ਉਹਨਾਂ ਦੀ ਗਰੰਟਰ ਆਪਾਂ ਰੱਖਦੇ ਹਾਂ, ਉਸ ਤੋਂ ਬਾਅਦ ਹੀ ਉਹਨਾਂ ਦੀ ਫਲਾਈਟ ਕਰਾਉਂਦੇ ਹਾਂ।
ਅੱਛਾ।
ਬਟ ਜਿਹੜੇ ਬੰਦੇ, ਕਿਉਂਕਿ ਆਪਣਾ ਨੇਚਰ ਇੱਦਾਂ ਦਾ ਨਹੀਂ ਹੈਗਾ, ਕੋਈ ਗਰੀਬ ਮਾਤੜ ਆਉਂਦੇ ਆ ਜਾਂ ਜਿੱਦਾਂ ਵੀ ਆਉਂਦੇ, ਆਪਾਂ ਸਾਰਿਆਂ ਦੀ ਹੈਲਪ ਕਰਦੇ ਹਾਂ। ਜਿਹੜਾ ਸਾਡਾ ਪੇਪਰ ਵਰਕ ਹੈ ਉਹ A ਤੋਂ Z ਆਪਾਂ ਬਿਲਕੁਲ ਹੀ ਜੈਨੂਅਨ, ਜੋ ਬੱਚੇ ਦਾ ਆ, ਆਪਾਂ ਕੁਛ ਵਧਾਉਂਦੇ ਵੀ ਨਹੀਂ, ਕੁਛ ਘਟਾਉਂਦੇ ਵੀ ਨਹੀਂ, ਬਿਲਕੁਲ ਜੈਨੂਅਨ ਪੇਪਰਾਂ 'ਤੇ ਹੀ ਆਪਾਂ ਵੀਜ਼ਾ ਲੈਂਦੇ ਹਾਂ। ਹੁਣ ਜੇ ਅੱਜ ਸਾਡਾ ਮਾਰਕੀਟ 'ਚ ਨਾਮ ਹੈ, ਦਾ ਮਨਿੰਦਰ ਸਿੰਘ ਦਾ ਨਾਮ ਹੈ, ਇੱਕੋ ਇੱਕੋ ਨਾਮ ਹੈ, ਇਸ ਕਰਕੇ ਹੈ ਕਿਉਂਕਿ ਆਪਾਂ ਪੈਸੇ ਹੀ ਪਹੁੰਚਣ ਤੋਂ ਬਾਅਦ ਲੈਂਦੇ ਹਾਂ।
ਹਾਂ
ਕੋਈ ਆਪਣੀ ਕੋਈ ਠੱਗੀ ਵਾਲੀ ਕੋਈ ਗੱਲ ਨਹੀਂ ਹੈਗੀ। ਜੇ ਬੰਦਾ ਪਹੁੰਚੇਗਾ ਤਾਂ ਆਪਾਂ ਪੈਸੇ ਲਵਾਂਗੇ। ਬਾਈ ਚਾਂਸ ਰੱਬ ਨਾ ਕਰੇ, ਕਈ ਵਾਰੀ ਬੰਦਾ ਉੱਥੋਂ ਕੈਨੇਡਾ ਦੇ ਏਅਰਪੋਰਟ ਤੋਂ ਜਾਂ ਯੂਕੇ ਦੇ ਏਅਰਪੋਰਟ ਤੋਂ ਵਾਪਿਸ ਆ ਜਾਂਦਾ, ਫਿਰ ਵੀ ਆਪਾਂ ਪੈਸੇ ਨਹੀਂ ਲੈਂਦੇ।
ਹਾਂ। ਅੱਛਾ।
ਪੈਸੇ ਆਪਾਂ ਤਾਂ ਲਵਾਂਗੇ ਜਦੋਂ ਬੱਚਾ ਆਪਣੀ ਮੰਜ਼ਿਲ 'ਤੇ ਪਹੁੰਚ ਜਾਏਗਾ।
ਹਾਂ
ਜਾਂ 99% ਤਾਂ ਵੀਜ਼ਾ ਹੀ ਹੁੰਦਾ, ਕਿਉਂਕਿ ਜੋ ਜਿਸ ਹਿਸਾਬ ਦੀ ਸਾਡੀ ਫਾਈਲਿੰਗ ਹੈ, ਜਿਸ ਹਿਸਾਬ ਦਾ ਆਪਾਂ ਕਵਰ ਲੈਟਰ ਤਿਆਰ ਕਰਦੇ ਹਾਂ, ਜਿਸ ਹਿਸਾਬ ਦੇ ਆਪਾਂ ਡਾਕੂਮੈਂਟ ਰੈਡੀ ਕਰਕੇ ਦਿੰਦੇ ਹਾਂ ਬੱਚੇ ਨੂੰ, ਉਸ ਹਿਸਾਬ ਦਾ ਵੀਜ਼ਾ ਲੱਗ ਜਾਂਦਾ।
ਹਾਂ ਹਾਂ
ਕੋਈ ਵੀ ਆਪਾਂ ਇੱਦਾਂ ਫੇਕ ਜਾਂ ਐਡਿਟ ਡਾਕੂਮੈਂਟ ਨਾ ਹੀ ਲਾਉਂਦੇ ਹਾਂ, ਨਾ ਹੀ ਆਪਾਂ ਕਲਾਇੰਟ ਤੋਂ ਲੈਂਦੇ ਹਾਂ।
ਹਾਂ ਹਾਂ। ਤੁਹਾਡੇ ਦਫ਼ਤਰ ਦੇ ਵਿੱਚ 100 ਫਾਈਲਾਂ ਆਈਆਂ ਕਲਾਇੰਟਸ ਦੀਆਂ, ਤਾਂ 100 ਦੀਆਂ 100 ਤੁਹਾਡੀ ਨਿਗਾਹ ਦੇ ਵਿੱਚੋਂ ਹੋ ਕੇ ਜਾਣਗੀਆਂ।
ਬਿਲਕੁਲ, ਹਰ ਇੱਕ ਮੈਂ ਪ੍ਰੋਪਰ ਚੈੱਕ ਕਰੂੰਗਾ, ਫੇਰ ਹੀ ਫਾਈਲ ਅਪਲੋਡ ਹੋਏਗੀ ਅਤੇ ਫੇਰ ਹੀ ਆਪਾਂ ਕਲਾਇੰਟ ਨੂੰ ਮਿਲਦਾ, ਤਾਂ ਹੀ ਕਲਾਇੰਟ ਖੁਸ਼ ਹੁੰਦਾ ਕਿ ਅੱਜ ਮੈਨੂੰ ਮਾਲਕ ਆਪ ਮਿਲਿਆ, ਮਨਿੰਦਰ ਆਪ ਮਿਲਿਆ।
ਹਾਂ ਹਾਂ ਹਾਂ
ਕਈਆਂ ਨੂੰ ਤਾਂ ਹੁੰਦਾ, ਕਈ ਤਾਂ ਕਹਿੰਦੇ ਚਲੋ ਸਾਨੂੰ 5 ਮਿੰਟ ਹੀ ਮਿਲਾ ਦਿਓ, ਕਈਆਂ ਨੂੰ ਤਸੱਲੀ ਨਹੀਂ ਹੁੰਦੀ।
ਹਾਂ
ਸਾਡੇ ਕੋਲ ਬਹੁਤ ਅਮੀਰ ਵੀ ਆਉਂਦੇ ਆ, ਗਰੀਬ ਵੀ ਆਉਂਦੇ ਆ, ਆਪਾਂ ਹਰ ਇੱਕ ਦੀ ਹੈਲਪ ਕਰੀਦੀ ਹੈ।
ਹਾਂ
ਜ਼ਰੂਰੀ ਨਹੀਂ, ਚਲੋ ਪਰਮਾਤਮਾ ਨੇ ਢਿੱਡ ਸਭ ਨੂੰ ਲਾਇਆ, ਰੋਜੀ ਰੋਟੀ 'ਤੇ ਲਾਇਆ, ਪਰ ਆਪਾਂ ਇੰਨਾ ਵੀ ਨਹੀਂ ਲੈਂਦੇ ਕਿ ਅਗਲੇ ਬੰਦੇ ਨੂੰ ਚੁੱਭੇ। ਬਿਲਕੁਲ ਜੈਨੂਅਨ ਚਾਰਜਿਸ ਹੈ।
ਹਾਂ। ਬਾਹਰ ਜਾਣ ਦੀ ਗੱਲ ਕਰੀਏ ਤਾਂ ਪੰਜਾਬੀ ਬਹੁਤ ਜ਼ਿਆਦਾ ਚਾਹਵਾਨ ਨੇ ਅੱਜ ਕੱਲ੍ਹ ਬਾਹਰ ਜਾਣ ਦੇ ਵਾਸਤੇ। ਕੋਈ ਸਟੂਡੈਂਟ ਵੀਜ਼ਾ ਲਗਾ ਰਿਹਾ ਜਾਂ ਕੋਈ ਹੋਰ ਵੀਜ਼ਾ ਲਗਾ ਰਿਹਾ, ਪਰ ਹਜੇ ਹੋਰ ਵੀ ਬਹੁਤ ਲੋਕ ਨੇ ਜਿਹੜੇ ਬਾਹਰ ਜਾਣਾ ਚਾਹੁੰਦੇ ਆ, ਜਿਨ੍ਹਾਂ ਦੀ ਏਜ ਵੱਧ ਹੈ ਜਾਂ ਘੱਟ ਹੈ, ਜਿਨ੍ਹਾਂ ਨੇ ਘੁੰਮਣ ਦੇ ਵਾਸਤੇ ਜਾਣਾ ਜਾਂ ਕੁਝ ਉੱਥੇ ਵਿਜ਼ਿਟ ਕਰਨ ਦੇ ਵਾਸਤੇ ਜਾਣਾ। ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਰਿਫਿਊਜ਼ ਹੋ ਜਾਣਗੇ। ਔਰ ਹੁੰਦਾ ਵੀ ਇਸ ਤਰੀਕੇ ਦੇ ਨਾਲ ਹੀ ਹੈ ਕਿ ਜਦੋਂ ਕਿਸੇ ਦੇ ਕੋਲ ਉਹ ਕੰਸਲਟੈਂਟ ਕੋਲ ਵੀਜ਼ਾ ਲਗਵਾਉਣ ਜਾਂਦੇ ਤਾਂ ਉਹਨਾਂ ਦੇ ਵੀਜ਼ੇ ਜਿਹੜੇ ਨੇ ਬੜੀ ਛੇਤੀ ਉਹ ਰਿਫਿਊਜ਼ ਹੋ ਜਾਂਦੇ ਨੇ, ਪੈਸਿਆਂ ਦਾ ਨੁਕਸਾਨ ਵੀ ਹੁੰਦਾ। ਪਰ ਅੱਜ ਅਸੀਂ ਇੱਕ ਐਸੇ ਸ਼ਖਸ ਦੇ ਨਾਲ ਤੁਹਾਨੂੰ ਮਿਲਵਾਉਣ ਲੱਗੇ ਹਾਂ ਜੋ ਦਾਅਵਾ ਕਰਦਾ ਹੈ ਕਿ ਅਸੀਂ ਤੁਹਾਡਾ ਵੀਜ਼ਾ ਲਗਵਾਵਾਂਗੇ, ਪੈਸਾ ਪਹਿਲਾਂ ਕੋਈ ਵੀ ਨਹੀਂ ਲਵਾਂਗੇ, ਤੁਹਾਡੀ ਟਿਕਟ ਦੇ ਪੈਸੇ ਵੀ ਅਸੀਂ ਲਗਾਵਾਂਗੇ, ਤੁਹਾਡੇ ਵੀਜ਼ੇ ਦੇ ਵੀ ਪੈਸੇ ਅਸੀਂ ਲਗਾਵਾਂਗੇ, ਪੈਸੇ ਵੀ ਅਸੀਂ ਉਦੋਂ ਲਵਾਂਗੇ ਜਦੋਂ ਤੁਸੀਂ ਬਾਹਰ ਚਲੇ ਜਾਓਗੇ, ਜਦੋਂ ਤੁਸੀਂ ਜਹਾਜ਼ 'ਚ ਬੈਠ ਕੇ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ, ਉਦੋਂ ਤੁਹਾਡੇ ਕੋਲੋਂ ਜਹਾਜ਼ ਦੀ ਟਿਕਟ ਦੇ ਵੀ ਪੈਸੇ ਲਵਾਂਗੇ, ਤੁਹਾਡੇ ਵੀਜ਼ੇ ਦੇ ਵੀ ਪੈਸੇ ਲਵਾਂਗੇ। ਦਾ ਮਨਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਲੋਕ ਤਾਂ ਆਪਣੇ ਦਫ਼ਤਰਾਂ ਦੇ ਵਿੱਚ ਵੜਨ ਤੋਂ ਪਹਿਲਾਂ 10,000 ਦੀ, 20,000 ਦੀ ਪਰਚੀ ਕਟਾਉਂਦੇ ਆ, ਤੁਸੀਂ ਕਹਿੰਦੇ ਹੋ ਜਹਾਜ਼ ਦੀ ਟਿਕਟ ਦੇ ਵੀ ਪੈਸੇ ਅਸੀਂ ਖਰਚਾਂਗੇ, ਪੈਸੇ ਵੀ ਉਦੋਂ ਲਵਾਂਗੇ ਜਦੋਂ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ।
ਹਾਂਜੀ, ਪਹਿਲੇ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਠੱਗੀ ਬਹੁਤ ਹੋ ਰਹੀ ਹੈ।
ਜੀ।
ਠੀਕ ਹੈ, ਹਰ ਕਿਸੇ ਨਾਲ ਕੋਈ 10,000 ਲੈ ਰਿਹਾ, ਕੋਈ 20,000 ਲੈ ਰਿਹਾ, ਕੋਈ ਲੱਖ ਰੁਪਏ ਲੈ ਰਿਹਾ, ਪਰ ਕੰਮ ਕਿਸੇ ਕੋਲ ਨਹੀਂ ਹੋ ਰਿਹਾ, ਕਿਉਂਕਿ ਉਹਨਾਂ ਦੀ ਜਿਹੜੀ ਡੇਲੀ ਦੀ ਆਮਦਨ ਹੈ ਉਹੀ ਹੋ ਰਹੀ ਹੈ।
ਹੂੰ। ਬਿਲਕੁਲ। ਹੂੰ।
ਇਸ ਕਰਕੇ ਆਪਾਂ ਕੰਸੈਪਟ ਜਿਹੜਾ ਹੈਗਾ, ਜਿਹੜਾ ਮੈਂ ਰੱਖਿਆ ਵਾ, ਆਪਾਂ ਸਾਰੇ ਪੈਸੇ ਪਹੁੰਚਣ ਤੋਂ ਬਾਅਦ ਲੈਂਦੇ ਹਾਂ, ਚਾਹੇ ਯੂਕੇ ਹੋਏ, ਚਾਹੇ ਕੈਨੇਡਾ ਹੋਏ, ਚਾਹੇ USA ਹੋਏ।
ਠੀਕ ਹੈ। ਹਾਂ।
ਭੇਜਦੇ ਆਪਾਂ ਇੱਕ ਨੰਬਰ 'ਚ ਹਾਂ, ਕੋਈ ਆਪਾਂ ਇੱਦਾਂ ਦਾ ਕੋਈ ਕੰਮ ਨਹੀਂ ਕਰਦੇ, ਨੌ ਨੰਬਰ ਦਾ ਕੋਈ ਕੰਮ ਨਹੀਂ ਕਰਦੇ ਕਿ ਜਿਹੜੇ ਪੈਸੇ ਆਪਾਂ ਪਹੁੰਚਣ 'ਤੇ ਲੈਂਦੇ ਹਾਂ।
ਹਾਂ।
ਇਹ ਸਾਡੀ ਕੰਪਨੀ ਜਿਹੜੀ ਪੋਲਿਸੀ ਹੈ, ਆਪਾਂ ਸਾਰੇ ਪੈਸੇ ਪਹਿਲੇ ਖੁਦ ਲਾਵਾਂਗੇ, ਜਦੋਂ ਬੱਚਾ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦਾ ਉਦੋਂ ਆਪਾਂ ਉਹਨਾਂ ਕੋਲ, ਉਹਨਾਂ ਦੇ ਘਰਦਿਆਂ ਕੋਲ ਪੈਸੇ ਲੈਂਦੇ ਹਾਂ।
ਠੀਕ ਹੈ। ਹਾਂ। ਹਾਂ।
ਉਸ ਤੋਂ ਪਹਿਲੇ ਆਪਾਂ 1 ਰੁਪਈਆ ਨਹੀਂ ਲੈਂਦੇ, ਨਾ ਕੋਈ ਫੰਡ ਦੇ ਪੈਸੇ, ਨਾ ਕੋਈ ਕਿਸੇ ਵੀ ਪ੍ਰਕਾਰ ਦਾ ਕੋਈ ਹਿਡਨ ਚਾਰਜਿਸ ਨਹੀਂ ਹੈਗਾ।
ਹਾਂ। ਹਾਂ।
ਸਾਰੇ ਪੈਸੇ ਲਵਾਂਗੇ ਪਹੁੰਚਣ ਤੋਂ ਬਾਅਦ।
ਹਾਂ। ਬਾਈ ਜੀ, ਬਹੁਤ ਵੱਡਾ ਰਿਸਕ ਵੀ ਹੈ, ਤੁਸੀਂ ਜਹਾਜ਼ ਦੀ ਟਿਕਟ ਦੇ ਵੀ ਪੈਸੇ ਲਾਣੇ, ਵੀਜ਼ੇ ਦੇ ਵੀ ਪੈਸੇ ਲਾਣੇ, ਫੰਡਾਂ ਦਾ ਵੀ ਕਿਸੇ ਕੋਲ ਨਹੀਂ ਫੰਡਾਂ ਦਾ ਅਰੇਂਜ ਹੁੰਦਾ, ਉਹ ਵੀ ਤੁਸੀਂ ਕਰਾ ਕੇ ਦਿੰਦੇ ਹੋ। ਲੱਗਦਾ ਨਹੀਂ ਕਿ ਰਿਸਕ ਬਹੁਤ ਵੱਡਾ ਤੇ ਇੰਨਾ ਵੱਡਾ ਰਿਸਕ ਤੁਸੀਂ ਲੈਂਦੇ ਹੋ?
ਨਹੀਂ, ਰਿਸਕ ਨਹੀਂ ਵੱਡਾ ਹੈਗਾ। ਆਪਾਂ ਪ੍ਰੋਪਰ ਜਿਹੜੀ ਸਾਡੀ ਕੰਪਨੀ ਦੀ ਪੋਲਿਸੀ ਉਸ ਹਿਸਾਬ ਨਾਲ ਕਰਦੇ ਆਪਾਂ ਬਕਾਇਦਾ ਉਹਨਾਂ ਦੇ ਚੈੱਕ ਜਾਂ ਕੁਛ ਵੀ ਉਹਨਾਂ ਦੀ ਗਰੰਟਰ ਆਪਾਂ ਰੱਖਦੇ ਹਾਂ, ਉਸ ਤੋਂ ਬਾਅਦ ਹੀ ਉਹਨਾਂ ਦੀ ਫਲਾਈਟ ਕਰਾਉਂਦੇ ਹਾਂ।
ਹਾਂ। ਹਾਂ। ਹਾਂ। ਅੱਛਾ।
ਪਰ ਜਿਹੜੇ ਬੰਦੇ, ਕਿਉਂਕਿ ਆਪਣਾ ਨੇਚਰ ਇੱਦਾਂ ਦਾ ਨਹੀਂ ਹੈਗਾ, ਕੋਈ ਗਰੀਬ ਮਾਤੜ ਆਉਂਦੇ ਆ ਜਾਂ ਜਿੱਦਾਂ ਵੀ ਆਉਂਦੇ ਆ, ਆਪਾਂ ਸਾਰਿਆਂ ਦੀ ਹੈਲਪ ਕਰਦੇ ਹਾਂ।
ਹਾਂ। ਹਾਂ। ਹਾਂ।
ਕੋਈ ਇੱਦਾਂ ਦੇ ਕੋਈ ਸਾਡੇ ਚਾਰਜਿਸ ਵੀ ਆਪਣੇ ਜ਼ਿਆਦਾ ਨਹੀਂ ਹੈਗੇ, ਅਤੇ ਤਾਂ ਕਰਕੇ ਆਪਾਂ ਕਰਦੇ, ਹਰ ਇੱਕ ਦਾ ਵਿਸ਼ਵਾਸ ਹੁੰਦਾ ਆ।
ਹਾਂ। ਹਾਂ। ਬਾਈ ਜੀ, ਅਕਸਰ ਕੰਸਲਟੈਂਟ ਇਹੀ ਕਹਿੰਦੇ ਕਿ ਅਸੀਂ ਤਾਂ ਜੀ ਕੋਸ਼ਿਸ਼ ਕਰ ਸਕਦੇ ਹਾਂ, ਵੀਜ਼ਾ ਜਿਹੜਾ ਹੈਗਾ ਉਹ ਵੀਜ਼ਾ ਅਫਸਰ ਦੇ ਹੱਥ ਹੈ, ਤੇ ਤੁਸੀਂ ਇੰਨਾ ਵੱਡਾ ਰਿਸਕ ਲੈਂਦੇ ਹੋ, ਪੈਸੇ ਲੈਂਦੇ ਹੋ, ਤੁਹਾਨੂੰ ਨਹੀਂ ਡਰ ਲੱਗਦਾ ਕਿ ਵੀਜ਼ਾ ਅਫਸਰ ਤੁਹਾਡੇ ਵੀਜ਼ੇ ਨੂੰ ਕੀ ਕਰੂਗਾ, ਲੱਗੂਗਾ ਜਾਂ ਨਹੀਂ ਲੱਗੂਗਾ?
ਹੂੰ ਹੂੰ ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਵੀਜ਼ਾ ਤਾਂ ਚਲੋ ਐਮਬੈਸੀ ਦੇ ਹੱਥ ਵੀ ਨਹੀਂ ਹੈਗਾ।
ਹਾਂ।
ਵੀਜ਼ਾ ਜਦੋਂ ਜੇ ਤੁਹਾਡੀ ਕਿਸਮਤ 'ਚ ਬਾਹਰ ਜਾਣਾ ਲਿਖਿਆ ਤਾਂ ਬੰਦਾ ਬਾਹਰ ਜ਼ਰੂਰ ਜਾਏਗਾ।
ਹਾਂ।
ਕੋਈ ਇੱਦਾਂ ਨਹੀਂ ਹੁੰਦਾ ਕਿ ਐਮਬੈਸੀ ਦੇ ਹੱਥ ਹੈ, ਕਿਉਂਕਿ ਜਿਹੜਾ ਸਾਡਾ ਪੇਪਰ ਵਰਕ ਹੈ ਉਹ A ਤੋਂ Z ਆਪਾਂ ਬਿਲਕੁਲ ਹੀ ਜੈਨੂਅਨ ਜੋ ਬੱਚੇ ਦਾ ਆ, ਆਪਾਂ ਕੁਛ ਵਧਾਉਂਦੇ ਵੀ ਨਹੀਂ, ਕੁਛ ਘਟਾਉਂਦੇ ਵੀ ਨਹੀਂ, ਬਿਲਕੁਲ ਜੈਨੂਅਨ ਪੇਪਰਾਂ 'ਤੇ ਹੀ ਆਪਾਂ ਵੀਜ਼ਾ ਲੈਂਦੇ ਹਾਂ।
ਹਾਂ। ਹੂੰ। ਹੂੰ। ਹਾਂ। ਬਾਈ ਜੀ, ਅੱਜ ਕੱਲ੍ਹ ਇਮੀਗ੍ਰੇਸ਼ਨ ਵਾਲਿਆਂ ਦੀ ਮੰਡੀ ਹੀ ਅਸੀਂ ਕਹਿੰਦੇ ਹਾਂ, ਕਿਉਂਕਿ ਮੰਡੀ ਬਣੀ ਹੋਈ ਆ, ਹਰੇਕ ਦੂਜੇ ਮੋੜ 'ਤੇ ਇਮੀਗ੍ਰੇਸ਼ਨ ਕੰਸਲਟੈਂਟ ਖੁੱਲ੍ਹਿਆ ਹੋਇਆ, ਹਰ ਕੋਈ ਦੂਜੇ ਨੂੰ ਗਲਤ ਦੱਸਦਾ ਵੀ ਉਹ ਗਲਤ ਲਗਾਉਂਦਾ ਵੀਜ਼ਾ, ਉਹ ਗਲਤ ਲਗਾਉਂਦਾ।
ਹਾਂਜੀ।
ਟੂਰਿਸਟ ਵੀਜ਼ੇ 'ਤੇ ਬਹੁਤ ਕੁਛ ਹੁੰਦਾ, ਬਹੁਤ ਲੱਖਾਂ ਰੁਪਈਏ ਲੈਂਦੇ। ਅਸਲ ਦੇ ਵਿੱਚ ਟੂਰਿਸਟ ਵੀਜ਼ਾ ਲੱਗਦਾ ਕਿਸ ਕਿਸ ਦਾ ਅਤੇ ਉਹ ਕਿਸ ਤਰੀਕੇ ਦੇ ਨਾਲ ਲੱਗਦਾ?
ਇਹ ਪਹਿਲੇ ਤਾਂ ਟੂਰਿਸਟ ਵੀਜ਼ੇ ਦੀ ਕੋਈ ਏਜ ਨਹੀਂ ਹੁੰਦੀ, ਠੀਕ ਹੈ।
ਹਾਂ।
ਆਪਾਂ ਮਾਈਨਰ ਦਾ ਵੀ ਲਗਾ ਸਕਦੇ ਆ, ਛੋਟੀ ਏਜ ਹੈਗੀ ਛੋਟੀ ਦਾ ਵੀ ਲਗਾ ਸਕਦੇ ਆ, 18 ਸਾਲ ਪਲੱਸ ਹੈ, 26 ਸਾਲ ਪਲੱਸ ਹੈ, ਹਰ ਇੱਕ ਬੱਚੇ ਦਾ, ਹਰ ਇੱਕ ਬੰਦੇ ਦਾ ਟੂਰਿਸਟ ਵੀਜ਼ਾ ਆਰਾਮ ਨਾਲ ਲੱਗ ਜਾਏਗਾ।
ਹੂੰ ਹੂੰ ਹਾਂ
ਕੋਈ ਇਹਦੇ ਵਿੱਚ ਆਪਾਂ ਐ ਨਹੀਂ ਕਹਿ ਸਕਦੇ ਛੋਟੀ ਏਜ ਦਾ ਵੀਜ਼ਾ ਨਹੀਂ ਆਉਂਦਾ, ਜਾਂ ਆਪਾਂ ਕਹਿ ਸਕਦੇ ਆ ਜੀ ਇੰਨੇ ਇਹਦਾ ਵੀਜ਼ਾ ਨਹੀਂ ਆਉਣਾ, ਇੱਦਾਂ ਕੁਛ ਨਹੀਂ ਹੈਗਾ।
ਹਾਂ ਹਾਂ
ਹਰ ਇੱਕ ਬੱਚੇ ਦਾ, ਹਰ ਇੱਕ ਏਜ, ਕੋਈ ECR ਹੈ, ਕੋਈ ਜਾਂ ਅੰਗੂਠਾ ਛਾਪ ਹੈ, ਕੋਈ ਪੜ੍ਹਿਆ ਲਿਖਿਆ, ਕਿਸੇ ਦਾ ਡੈਰੀ ਫਾਰਮ ਹੈ, ਜਾਂ ਕਿਸੇ ਦਾ ਕੋਈ ਕੰਮ ਕਰਦਾ ਜਾਂ ਨਹੀਂ ਕਰਦਾ, ਹਰ ਇੱਕ ਬੱਚੇ ਦਾ ਵੀਜ਼ਾ ਲੱਗ ਜਾਂਦਾ।
ਹੂੰ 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 ਠੀਕ ਹੈ। ਜਦੋਂ ਤੁਹਾਡੇ ਕੋਲ ਕੋਈ ਵੀਜ਼ਾ ਵਾਸਤੇ ਲਗਾਉਣ ਲਈ ਆਉਂਦਾ, ਉਹਨੂੰ ਕੀ ਕਰਨਾ ਪਊਗਾ? ਸਭ ਤੋਂ ਪਹਿਲਾਂ ਕੀ ਉਹ ਆਪਣਾ ਲੈ ਕੇ ਆਵੇ? ਕਿਹੜੀ ਕਿਹੜੀ ਐਲੀਜੀਬਿਲਟੀ ਦੇ ਕਾਗਜ਼ ਜਿਹੜੇ ਆ ਤੁਸੀਂ ਪਹਿਲਾਂ ਚੈੱਕ ਕਰਦੇ ਹੋ? ਕੀ ਤੁਹਾਡਾ ਚੈੱਕ ਰਹਿੰਦਾ?
ਆਪਾਂ ਸਭ ਨਾਲੋਂ ਪਹਿਲੇ ਤਾਂ ਉਹਦੇ ਨੋਰਮਲ ਪੇਪਰ ਲੈਂਦੇ ਹਾਂ, ਠੀਕ ਹੈ, Aadhaar card, PAN card, family information normal.
ਹਾਂ ਹਾਂ ਹਾਂ
ਜਿਹੜੇ ਕਾਗਜ਼ ਉਹਦੇ ਕੋਲ ਨਹੀਂ ਹੁੰਦੇ, ਉਹ ਆਪਾਂ ਉਹਦੇ ਪ੍ਰੋਪਰ ਹੈਲਪ ਕਰਦੇ ਆ ਬਣਾਉਣ 'ਚ ਕਿ ਆਹ ਪੇਪਰ ਇੱਥੋਂ ਰੈਡੀ ਹੋਣਾ, ਇਹ ਪੇਪਰ ਇੱਦਾਂ ਆ, ਜਾਂ ਪ੍ਰੋਪਰਟੀ ਵੈਲੂਏਸ਼ਨ ਲਾ ਲਓ, ਸੀਏ ਰਿਪੋਰਟ ਲਾ ਲਓ, ITR ਲਾ ਲਓ।
ਹਾਂ ਹਾਂ ਹੂੰ ਹੂੰ ਹੂੰ
ਸਾਡੀ ਇੱਕ ਪ੍ਰੋਪਰ ਚੈੱਕ ਲਿਸਟ ਹੁੰਦੀ ਹੈ, ਉਹ ਬੱਚੇ ਨੂੰ ਆਪਾਂ ਦਿੰਦੇ ਹਾਂ, ਉਹ ਸਾਨੂੰ ਉਸ ਹਿਸਾਬ ਨਾਲ ਸਾਡੇ ਪੇਪਰ ਸਾਨੂੰ ਦੇ ਦਿੰਦਾ।
ਠੀਕ ਹੈ। ਹਾਂ ਹਾਂ। ਤੁਸੀਂ ਦੱਸਿਆ ਕਿ ਵੀ ਸਾਰੇ ਪੈਸੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ, ਪਹੁੰਚਣ ਤੋਂ ਬਾਅਦ ਲੈਂਦੇ ਹਾਂ, ਕਿ ਪਹਿਲਾਂ ਕਾਗਜ਼ ਫੜਨ ਦੇ ਤਾਂ ਨਹੀਂ ਕੋਈ ਪੈਸੇ ਲੈਂਦੇ? ਨਹੀਂ ਤਾਂ ਕਹਿੰਦੇ ਕਿ 10-10 ਹਜ਼ਾਰ ਦੀਆਂ ਪਰਚੀਆਂ ਕੱਟ ਕੇ ਏਜੰਟ ਬਹੁਤ ਪੈਸੇ ਕਮਾ ਲੈਂਦੇ ਨੇ।
ਨਹੀਂ ਨਹੀਂ, ਸਾਡਾ ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ।
ਹਾਂ
ਆਪਾਂ ਸਾਰੇ ਪੈਸੇ ਹੀ ਪਹੁੰਚਣ ਤੋਂ ਬਾਅਦ ਲੈਂਦੇ ਹਾਂ।
ਹਾਂ
ਹੁਣ ਜੇ ਅੱਜ ਸਾਡਾ ਮਾਰਕੀਟ 'ਚ ਨਾਮ ਹੈ, TheManinder Singh ਦਾ ਨਾਮ ਹੈ, ਇੱਕੋ ਇੱਕੋ ਨਾਮ ਹੈ, ਕਿਸ ਕਰਕੇ ਹੈ?
ਹਾਂ
ਕਿਉਂਕਿ ਆਪਾਂ ਪੈਸੇ ਹੀ ਪਹੁੰਚਣ ਤੋਂ ਬਾਅਦ ਲੈਂਦੇ ਹਾਂ।
ਹਾਂ
ਕੋਈ ਆਪਣੀ ਕੋਈ ਠੱਗੀ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂ
ਜੇ ਬੰਦਾ ਪਹੁੰਚੇਗਾ ਤਾਂ ਆਪਾਂ ਪੈਸੇ ਲਵਾਂਗੇ। ਬਾਈ ਚਾਂਸ ਰੱਬ ਨਾ ਕਰੇ, ਕਈ ਵਾਰੀ ਬੰਦਾ ਉੱਥੋਂ ਕੈਨੇਡਾ ਦੇ ਏਅਰਪੋਰਟ ਤੋਂ ਜਾਂ ਯੂਕੇ ਦੇ ਏਅਰਪੋਰਟ ਤੋਂ ਵਾਪਿਸ ਆ ਜਾਂਦਾ, ਫਿਰ ਵੀ ਆਪਾਂ ਪੈਸੇ ਨਹੀਂ ਲੈਂਦੇ।
ਬਿਲਕੁਲ। ਹਾਂ। ਅੱਛਾ।
ਪੈਸੇ ਆਪਾਂ ਤਾਂ ਲਵਾਂਗੇ ਜਦੋਂ ਬੱਚਾ ਆਪਣੀ ਮੰਜ਼ਿਲ 'ਤੇ ਪਹੁੰਚ ਜਾਏਗਾ।
ਹਾਂ, ਏਅਰਪੋਰਟ ਤੋਂ ਜਦੋਂ ਬਾਹਰ ਨਿਕਲ ਗਿਆ ਲੀਗਲ ਤਰੀਕੇ ਦੇ ਨਾਲ, ਉਦੋਂ ਲੈਣੇ ਫਿਰ ਤੁਸੀਂ?
ਉਦੋਂ ਲੈਣੇ ਆ, ਹਾਂਜੀ। ਉਸ ਤੋਂ ਪਹਿਲੇ ਆਪਾਂ 1 ਰੁਪਇਆ ਲੈਂਦੇ।
ਹਾਂ। ਇਹ ਵੀ ਲੋਕਾਂ ਦੇ ਮਨ ਦੇ ਵਿੱਚ ਡਰ ਰਹਿੰਦਾ ਕਿ ਚਲੋ ਉਸੀ ਜੇ ਆਪਾਂ ਲਗਾ ਵੀ ਲੈਂਦੇ, ਕਈ ਵਾਰੀ ਏਜੰਟ ਕੀ ਕਹਿੰਦੇ ਨੇ ਕਿ ਵੀ ਮਨ ਮਰਜ਼ੀ ਦੀ ਅਮਾਉਂਟ ਲੈਂਦੇ ਆ, ਕੋਈ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਬਹੁਤ ਜ਼ਿਆਦਾ ਫਿਰ ਪੈਸੇ ਮੰਗ ਲੈਂਦੇ ਹੋ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ ਹਾਂ ਹਾਂ
ਬਿਲਕੁਲ ਸਾਡਾ ਜੈਨੂਅਨ ਰੇਟ ਹੈ, ਜਿਹੜਾ ਹਰ ਕੋਈ ਆਉਂਦਾ ਸਾਡੇ ਕੋਲ। ਸਾਡੇ ਕੋਲ ਬਹੁਤ ਅਮੀਰ ਵੀ ਆਉਂਦੇ ਆ, ਗਰੀਬ ਵੀ ਆਉਂਦੇ ਆ।
ਹਾਂ
ਆਪਾਂ ਹਰ ਇੱਕ ਦੀ ਹੈਲਪ ਕਰੀਦੀ ਹੈ।
ਹਾਂ
ਜ਼ਰੂਰੀ ਨਹੀਂ, ਚਲੋ ਪਰਮਾਤਮਾ ਨੇ ਢਿੱਡ ਸਭ ਨੂੰ ਲਾਇਆ, ਰੋਜੀ ਰੋਟੀ 'ਤੇ ਲਾਇਆ, ਪਰ ਆਪਾਂ ਇੰਨਾ ਵੀ ਨਹੀਂ ਲੈਂਦੇ ਕਿ ਅਗਲੇ ਬੰਦੇ ਨੂੰ ਚੁੱਭੇ।
ਹੂੰ ਹਾਂ ਹਾਂ।
ਬਿਲਕੁਲ ਜੈਨੂਅਨ ਚਾਰਜਿਸ ਹੈ।
ਕਿਉਂਕਿ ਕਈ ਲੋਕ ਤਾਂ ਇਹੋ ਜਿਹੇ ਆਉਂਦੇ ਨੇ ਵੀ ਭਾਈ ਆ ਤੂੰ ਲੱਖਾਂ ਰੁਪਈਏ ਚੱਕ, ਮੇਰੇ ਜਵਾਕ ਦਾ ਵੀਜ਼ਾ ਲਗਵਾ ਦੇ। ਕਈ ਲੋਕ ਇਹੋ ਜਿਹੇ ਵੀ ਹੁੰਦੇ, ਭਾਈ ਮੇਰੇ ਕੋਲ ਪੈਸੇ ਨਹੀਂ ਹੈਗੇ ਪਰ ਮੈਂ ਵੀਜ਼ਾ ਲਗਵਾਉਣਾ ਆਪਣੇ ਜਵਾਕ ਦਾ।
ਬਿਲਕੁਲ। ਨਹੀਂ ਨਹੀਂ, ਜੇ ਜਿਹੜੇ ਹੈਗੇ ਆ, ਆਪਾਂ ਸਾਰਿਆਂ ਦੀ ਹੈਲਪ ਕਰਦੇ ਆ, ਬੇਸ਼ੱਕ ਗਰੀਬ ਹੈ, ਅਮੀਰ ਹੈ, ਆਪਾਂ ਵੀਜ਼ਾ ਹਰ ਕਿਸੇ ਦਾ ਲਵਾਉਂਦੇ ਹਾਂ।
ਹਾਂ ਹਾਂ
ਆਪਾਂ ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਕੋਈ ਸਾਨੂੰ ਲੱਖਾਂ ਦਿੰਦਾ ਵੀ ਹੈ, ਬਟ ਆਪਾਂ ਲੱਖਾਂ ਲੈਂਦੇ ਨਹੀਂ ਹੈਗੇ। ਬਿਲਕੁਲ ਜੈਨੂਅਨ ਨੋਰਮਲ ਜਿਹੀ ਫੀਸ ਹੈ ਜਿਹੜੀ ਆਪਾਂ ਹਰ ਇੱਕ ਕਲਾਇੰਟ ਕੋਲ ਚਾਰਜ ਕਰਦੇ ਹਾਂ।
ਹਾਂ। ਜੀ। ਬਾਈ ਜੀ, ਤੁਸੀਂ ਆਏ ਕਿਸ ਤਰ੍ਹਾਂ ਇਸ ਫੀਲਡ ਦੇ ਵਿੱਚ? ਕੋਈ ਕਾਫੀ ਯੰਗ ਏਜ ਲੱਗਦੀ ਹੈ, ਤੁਹਾਡੀ ਪਰਸਨੈਲਿਟੀ ਵੀ ਉਹੋ ਜਿਹੀ ਹੈ। ਇਸ ਫੀਲਡ ਦੇ ਵਿੱਚ ਆਏ ਕਿਉਂ, ਕਿਸ ਮਕਸਦ ਨਾਲ ਆਏ?
ਪਹਿਲੇ ਤਾਂ ਮੈਂ ਜੋਬ ਕਰਦਾ ਸੀ ਇਮੀਗ੍ਰੇਸ਼ਨ 'ਚ, ਮਤਲਬ ਨੋਰਮਲ ਗਲਫ ਕੰਟਰੀਆਂ ਜਿੱਦਾਂ ਦੁਬਈ, ਕੁਵੈਤ ਕਰਦੇ ਸੀ, ਨੋਰਮਲ ਜਿਹੀ ਜੋਬ ਕਰਦੇ ਸੀ।
ਹਾਂ ਹਾਂ
ਉਸ ਤੋਂ ਬਾਅਦ ਲੋਕਡਾਊਨ ਲੱਗ ਗਿਆ, ਦਫ਼ਤਰ ਜਿਹੜੀ ਕੰਪਨੀ ਨਾਲ ਮੈਂ ਕੰਮ ਕਰਦਾ ਸੀ ਅਤੇ ਉਹ ਬੰਦ ਹੋ ਗਈ।
ਹਾਂ
ਉਸ ਤੋਂ ਬਾਅਦ ਫਿਰ ਮੈਂ ਆਪਣਾ ਦਫ਼ਤਰ ਸਟਾਰਟ ਕੀਤਾ।
ਹਾਂ
ਉਸ ਤੋਂ ਬਾਅਦ ਆਪਾਂ ਇਹੀ ਜਿਹੀ ਜਰਨੀ ਰਹੀ, ਮਤਲਬ ਆਪਾਂ ਬਹੁਤ।
ਹਾਂ। ਜਦੋਂ ਤੁਸੀਂ ਜੌਬ ਕਰਦੇ ਸੀਗੇ, ਇਹ ਵੀ ਦੇਖਿਆ ਹੋਣਾ ਵੀ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਠੱਗੀ ਹੁੰਦੀ ਸੀ ਜਾਂ ਕਿਸ ਤਰ੍ਹਾਂ ਲੋਕ ਠੱਗੀ ਦਾ ਸ਼ਿਕਾਰ ਹੁੰਦੇ ਸੀਗੇ, ਇਹ ਵੀ ਦੇਖਿਆ ਹੋਣਾ ਬਹੁਤ ਕੁਝ।
ਨਹੀਂ, ਆਪਾਂ ਤਾਂ ਦੇਖਦੇ ਰਹਿੰਦੇ ਹਾਂ, ਹਜੇ ਵੀ ਦੇਖਦੇ ਰਹਿੰਦੇ ਹਾਂ।
ਹਾਂ
ਤਾਂ ਹੀ ਆਪਾਂ ਯੂਨੀਕ ਕੰਸੈਪਟ ਤਾਂ ਹੀ ਰੱਖਿਆ ਕਿ ਪੈਸੇ ਪਹੁੰਚ ਕੇ ਲਵਾਂਗੇ।
ਹਾਂ
ਹਜੇ ਵੀ ਅੱਜ ਦੇ ਟਾਈਮ 'ਚ ਵੀ ਲੋਕਾਂ ਨਾਲ ਇੰਨੇ ਐਜੂਕੇਟਿਡ ਬੰਦੇ ਆ, ਐਜੂਕੇਟਿਡ ਪਰਸਨ ਹੈ, ਪਤਾ ਨਹੀਂ ਠੱਗੀ ਦਾ ਸ਼ਿਕਾਰ ਕਿੱਦਾਂ ਹੋ ਜਾਂਦੇ ਆ।
ਹੂੰ ਹੂੰ ਹਾਂ
ਜਿੱਥੇ ਜਾਂਦੇ ਆ ਜੀ, ਸਾਡੇ ਕੋਲ ਇੰਨੇ ਦੀ ਠੱਗੀ ਹੋ ਗਈ, ਸਾਡੇ ਕੋਲ 60,000 ਰੁਪਏ ਲੈ ਲਿਆ, ਸਾਡੇ ਕੋਲ ਲੱਖਾਂ ਰੁਪਏ ਲੈ ਲਏ।
ਹਾਂ
ਡੇਲੀ ਪਰਚੇ ਵੀ ਹੁੰਦੇ ਆ, ਪਰ ਫਿਰ ਵੀ ਇੱਦਾਂ ਦਾ ਕੋਈ ਸੀਨ ਨਹੀਂ ਹੈਗਾ ਸਾਡਾ।
ਹਾਂ। ਜਦੋਂ ਕਦੀ ਐਦਾਂ ਕੋਈ ਮਾਂ ਅੱਖਾਂ ਦੇ ਵਿੱਚ ਹੰਝੂ ਭਰ ਕੇ ਆਉਂਦੀ ਹੋਏਗੀ ਵੀ ਸਾਡੇ ਨਾਲ ਠੱਗੀ ਹੋ ਗਈ, ਬਹੁਤ ਕਈ ਵਾਰੀ ਲੋਕ ਜ਼ਰੂਰਤਮੰਦ ਹੁੰਦੇ ਆ ਤਾਂ ਮਨ ਨੂੰ ਦੁੱਖ ਤਾਂ ਲੱਗਦਾ ਹੀ ਹੋਏਗਾ, ਦੁੱਖ ਤਾਂ ਹੁੰਦਾ ਹੀ ਹੈ ਵੀ ਯਾਰ ਇੱਕ ਮਾਂ ਨੂੰ ਕਿਸ ਤਰ੍ਹਾਂ ਉਹ ਲੁੱਟਿਆ ਗਿਆ।
ਹੂੰ ਹੂੰ ਉਹ ਭਾਜੀ, ਇੱਦਾਂ ਆਪਾਂ ਕੁਛ ਨਹੀਂ ਕਹਿ ਸਕਦੇ।
ਹਾਂ
ਹਰ ਇੱਕ ਦਾ ਆਪਣਾ ਸਿਸਟਮ ਹੁੰਦਾ, ਠੀਕ ਹੈ।
ਹਾਂ
ਲੋਕਾਂ ਨੂੰ ਹੁਣ ਸਾਰਾ ਸਾਨੂੰ ਚਾਹੀਦਾ ਪਹਿਲੇ ਆਪਾਂ ਵੈਰੀਫਿਕੇਸ਼ਨ ਕਰੀਏ ਕਿ ਏਜੰਟ ਵਧੀਆ ਕੰਮ ਕਰਦਾ ਕਿ ਨਹੀਂ ਕਰਦਾ, ਉਹਦੀ ਪ੍ਰੋਫਾਈਲ ਚੈੱਕ ਕਰੀਏ, ਕਿੰਨੇ ਕੁ ਉਹਨੇ ਵੀਜ਼ੇ ਲਾ ਲਏ ਹੈ।
ਹਾਂ ਹਾਂ ਹੂੰ
ਕੋਈ ਅੱਜ ਦੇ ਟਾਈਮ 'ਚ ਕਿਸੇ ਕੋਲ ਕੋਈ ਮੇਰੇ ਕੋਲ ਕੋਈ ਜੋਬ ਕਰਦਾ, ਉਹ 2 ਕੁ ਮਹੀਨੇ ਜੋਬ ਕਰੇਗਾ, ਉਹਨੇ ਆਪਣਾ ਦਫ਼ਤਰ ਖੋਲ੍ਹ ਕੇ ਬਹਿ ਜਾਣਾ।
ਬਿਲਕੁਲ।
ਉਹਨਾਂ ਨੂੰ ਪਤਾ ਕਿ ਆਪਾਂ 10-20 ਹਜ਼ਾਰ ਰੁਪਇਆ ਠੱਗੀ ਕਰਾਂਗੇ, ਇੱਧਰੋਂ ਕਰਾਂਗੇ, ਉੱਧਰੋਂ ਕਰਾਂਗੇ ਅਤੇ ਆਪਾਂ ਦਫ਼ਤਰ ਦਾ ਰੈਂਟ ਦੇ ਦਾਂਗੇ, ਠੀਕ ਹੈ, ਜਾਂ ਦਫ਼ਤਰ ਦਾ ਰੈਂਟ ਦੇ ਦਾਂਗੇ, ਉਸ ਤੋਂ ਬਾਅਦ ਉਹ ਬਾਅਦ 'ਚੋਂ ਠੱਗੀ ਕਰਾਂਗੇ, ਚਲੋ ਕਿਰਾਇਆ ਉਹ ਕੱਢ ਲਾਂਗੇ, ਸੈਲਰੀਆਂ ਕੱਢ ਲਾਂਗੇ।
ਹਾਂ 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 ਹਾਂ
ਅੱਜ ਦਾ ਸਿਸਟਮ ਇੱਦਾਂ। ਪਰ ਜੋ ਅੱਜ ਤੱਕ ਕੈਨੇਡਾ ਨੇ ਕੀਤਾ, ਬਹੁਤ ਸਖਤਾਈ ਹੋ ਗਈ ਹੈ ਇਸ ਟਾਈਮ।
ਹਾਂ
ਕੈਨੇਡਾ ਦੀ ਬਹੁਤ ਸਖਤਾਈ ਹੋ ਗਈ ਹੈ। ਹੁਣ ਬਹੁਤ ਜ਼ਿਆਦਾ ਦਫ਼ਤਰ ਖੁੱਲ੍ਹਣੇ ਵੀ ਹੈ ਅਤੇ ਬੰਦ ਵੀ ਹੋਣੇ ਹੈ।
ਹਾਂ ਹਾਂ। ਲੱਗਦਾ ਕਿ ਹੋਣਗੇ ਵਾਕਈ ਬੰਦ?
ਬਹੁਤ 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 ਜਿਹੜੇ ਇਹਨਾਂ ਦਾ ਹੁਣ ਬੋਰੀ ਬਿਸਤਰਾ ਪੈਕ ਹੋਣਾ, ਜਿਹੜੇ ਝੋਲਾ ਚੱਕ ਏਜੰਟ ਹੈਗੇ ਆ, ਜਿਹੜੇ ਕੰਸਲਟੈਂਟ ਬੜੇ ਹੈਗੇ ਆ, ਜਿਹੜੇ ਡੇਲੀ ਠੱਗੀ ਕਰਦੇ ਆ, ਕਦੀ ਕਿਸੇ ਨੂੰ ਲੁੱਟ ਲਿਆ, ਕਦੀ ਕੋਈ 10,000 ਲੈ ਲਿਆ, 20,000 ਲੈ ਲਿਆ।
ਹਾਂ ਹਾਂ ਹਾਂ
ਫੰਡਾਂ ਦੇ ਨਾਂ 'ਤੇ ਬੜਾ ਅੱਜ ਕੱਲ੍ਹ ਠੱਗੀ ਹੋ ਰਹੀ ਹੈ ਕਿ ਮੈਂ ਫੰਡ ਸ਼ੋਅ ਕਰਾ ਦਿੰਦਾ, ਇੱਦਾਂ ਬੜੀਆਂ ਚੀਜ਼ਾਂ ਹੈਗੀਆਂ ਇਸ ਟਾਈਮ ਮਾਰਕੀਟ 'ਚ।
ਹਾਂ ਬਿਲਕੁਲ। ਹਾਂ ਹਾਂ। ਲੱਗਦਾ ਨਹੀਂ ਫਿਰ ਉਹ ਜਿਹੜੀ ਇਮੀਗ੍ਰੇਸ਼ਨ ਦੀ ਮੰਡੀ ਆ, ਉਹਦੇ ਵਿੱਚ ਜਿਹੜੇ ਏਜੰਟ ਨੇ ਰੋਜ਼ ਕੋਈ ਨਵਾਂ ਹੀ ਪ੍ਰੋਡਕਟ ਲੈ ਕੇ ਆਉਂਦੇ ਨੇ ਉਹਦੇ ਵਿੱਚ, ਜਿਵੇਂ ਮੰਡੀ ਦੇ ਵਿੱਚ ਕਈ ਵਾਰੀ ਕੋਈ ਨਵਾਂ ਫਰੂਟ ਜਿਵੇਂ ਆ ਜਾਂਦਾ, ਉਵੇਂ ਹੀ ਨਵਾਂ ਕੋਈ ਪ੍ਰੋਡਕਟ ਲੈ ਕੇ ਆਉਂਦੇ ਇਮੀਗ੍ਰੇਸ਼ਨ ਦੀ ਮੰਡੀ 'ਚ।
ਭਾਅ ਜੀ, ਇਸ ਟਾਈਮ ਤਾਂ ਸਮੁੰਦਰ ਹੈ, ਆਪਾਂ ਕੁਛ ਨਹੀਂ ਕਿਸੇ ਦਾ ਨਹੀਂ ਕਹਿ ਸਕਦੇ।
ਹਾਂ ਹਾਂ
ਨਵਾਂ ਤੋਂ ਨਵਾਂ ਪ੍ਰੋਡਕਟ ਆਉਂਦਾ ਰਹਿੰਦਾ, ਕੋਈ ਆਪਾਂ ਚਲੋ ਸਾਡੇ ਕੋਲ ਇੱਦਾਂ ਦੇ ਦਿਓ, ਕੋਈ ਇੱਦਾਂ ਦੇ ਦਿਓ, ਕੰਮ ਚੱਲਦਾ ਰਹਿੰਦਾ।
ਹਾਂ ਹਾਂ ਹਾਂ। ਤੇ ਜਦੋਂ ਫਿਰ ਤੁਸੀਂ ਆਪਾਂ ਬੱਚਿਆਂ ਦੀ ਐਲੀਜੀਬਿਲਟੀ ਦੀ ਗੱਲ ਕੀਤੀ ਕਿ ਚਾਹੇ ਛੋਟਾ ਆਵੇ ਕੋਈ ਵੱਡਾ ਆਵੇ, ਸਭ ਦੇ ਵੀਜ਼ੇ ਲਗਾਉਂਦੇ ਹੋ।
ਹਾਂਜੀ।
ਲੋਕ ਕਹਿੰਦੇ ਨੇ ਕਿ ਵਿਜ਼ਟਰ ਵੀਜ਼ਾ ਬਹੁਤ ਔਖਾ, ਸਾਨੂੰ ਬਹੁਤ ਕੁਝ ਚਾਹੀਦਾ ਲਗਾਉਣ ਲਈ, ਆਈਟਨਰੀ ਚਾਹੀਦੀ ਹੈ, ਟਿਕਟਾਂ ਚਾਹੀਦੀਆਂ, ਬਹੁਤ ਕੁਝ ਚਾਹੀਦਾ। ਉਹ ਫਿਰ ਕਿਸ ਤਰ੍ਹਾਂ ਫਿਰ ਲਗਾਉਂਦੇ ਹੋ ਫਿਰ?
ਭਾਅ ਜੀ, ਆਪਾਂ ਆਪਣੇ ਕੰਮ 'ਚ ਮਾਹਿਰ ਹਾਂ, ਆਪਾਂ ਨੂੰ ਲੋਕਾਂ ਦਾ ਕੁਛ ਨਹੀਂ ਪਤਾ।
ਹਾਂ
ਆਪਾਂ ਨੋਰਮਲ ਜਿਹੜੇ ਬੱਚੇ ਜਨਮ ਦਿੰਦਾ, ਇੱਕ ਸਾਡੀ ਕੋਈ ਛੋਟੀ ਇੱਕ ਚੈੱਕ ਲਿਸਟ ਹੈ, 9-10 ਪੇਪਰ ਹੁੰਦੇ ਆ, ਠੀਕ ਹੈ, ਹਰ ਇੱਕ ਦੇ ਘਰ ਪਏ ਹੁੰਦੇ ਆ।
ਹਾਂ ਹਾਂ
ਜੇ ਮੈਂ ਕਹਾਂਗਾ ਆਧਾਰ ਕਾਰਡ, ਪੈਨ ਕਾਰਡ, ਉਹ ਹਰ ਇੱਕ ਦੇ ਘਰ ਹੋਏਗਾ। ਹਰ ਇੱਕ ਬੱਚੇ ਕੋਲ ਆਧਾਰ ਕਾਰਡ, ਪੈਨ ਕਾਰਡ, ITR ਆਪਾਂ ਉਸੇ ਟਾਈਮ ਉਹਨਾਂ ਦੀ ਭਰਾ ਦਿੰਦੇ ਹਾਂ।
ਹਾਂ ਹਾਂ
ਉਹਨਾਂ ਕੋਲ ਜੇ ਫੰਡ ਹੈਗੇ ਠੀਕ ਹੈ, ਜੇ ਨਹੀਂ ਹੈਗੇ ਤਾਂ ਵੀ ਓਕੇ ਹੈ, ਕਿਉਂਕਿ ਆਪਾਂ ਫਿਰ ਉਹਨਾਂ ਦੇ ਮਦਰ ਫਾਦਰ ਦੇ ਫੰਡ ਲਗਾ ਦਿੰਦੇ ਹਾਂ।
ਹਾਂ ਬਿਲਕੁਲ।
ਜੇ 18 ਸਾਲ ਏਜ ਹੈ ਜਾਂ ਉਹਦੀ ਮਾਈਨਰ ਵੀ ਹੈ ਤਾਂ ਵੀ ਹੈ, ਆਪਾਂ ਸਾਰੇ ਦਾ ਕੰਮ ਕਰਾ ਦਿੰਦੇ ਹਾਂ।
ਹਾਂ
ਹਰ ਇੱਕ ਬੱਚਾ ਆਪਾਂ ਬਾਹਰ ਭੇਜਦੇ ਹਾਂ।
ਹਾਂ ਹਾਂ
99% ਤਾਂ ਵੀਜ਼ਾ ਹੀ ਹੁੰਦਾ, ਕਿਉਂਕਿ ਜੋ ਉਸ ਹਿਸਾਬ ਦੀ ਸਾਡੀ ਫਾਈਲਿੰਗ ਹੈ, ਜਿਸ ਹਿਸਾਬ ਦਾ ਆਪਾਂ ਕਵਰ ਲੈਟਰ ਤਿਆਰ ਕਰਦੇ ਹਾਂ, ਜਿਸ ਹਿਸਾਬ ਦੇ ਆਪਾਂ ਡਾਕੂਮੈਂਟ ਰੈਡੀ ਕਰਕੇ ਦਿੰਦੇ ਹਾਂ ਬੱਚੇ ਨੂੰ, ਉਸ ਹਿਸਾਬ ਦਾ ਵੀਜ਼ਾ ਲੱਗ ਜਾਂਦਾ।
ਹਾਂ ਹਾਂ ਹਾਂ
ਕੋਈ ਵੀ ਆਪਾਂ ਇੱਦਾਂ ਫੇਕ ਜਾਂ ਐਡੀ ਡਾਕੂਮੈਂਟ ਨਾ ਹੀ ਲਾਉਂਦੇ ਹਾਂ, ਨਾ ਹੀ ਆਪਾਂ ਕਲਾਇੰਟ ਤੋਂ ਲੈਂਦੇ ਹਾਂ।
ਹਾਂ ਹਾਂ। ਜਦੋਂ ਨੌਕਰੀ ਛੱਡ ਕੇ ਤੁਸੀਂ ਆਪਣਾ ਸ਼ੁਰੂ ਕੀਤਾ ਕੰਸਲਟੈਂਸੀ ਦਾ ਕੰਮ, ਕਿਸ ਮਿਸ਼ਨ ਨਾਲ ਤੁਰੇ ਸੀਗੇ, ਕੀ ਸੋਚ ਦੇ ਨਾਲ ਤੁਰੇ ਸੀਗੇ ਵੀ ਕੀ ਕਰਨਾ ਹੈ, ਵੀ ਸਿਰਫ ਪੈਸੇ ਕਮਾਣੇ ਜਾਂ ਸਮਾਜ ਵਾਸਤੇ ਵੀ ਕੁਝ ਕਰਨਾ ਹੈ?
ਨਹੀਂ ਨਹੀਂ, ਪੈਸੇ ਕਮਾਉਣ ਦਾ ਤਾਂ ਆਪਾਂ ਸੋਚਿਆ ਨਹੀਂ, ਕਿਉਂਕਿ ਆਪ ਹੀ ਆਪਾਂ ਗਰੀਬ ਘਰੋਂ ਉੱਠੇ ਹਾਂ।
ਹਾਂ ਹਾਂ
ਠੀਕ ਹੈ, ਜੇ ਅੱਜ ਦੀ ਗੱਲ ਕਰੀਏ, ਅੱਜ ਦੇ ਟਾਈਮ 'ਚ ਵੀ ਕਿ ਇੰਨਾ ਨਾਮ ਹੋਣ ਦੇ ਬਾਵਜੂਦ ਵੀ ਅੱਜ ਮੈਂ ਆਪਣੇ ਪੁਰਾਣੇ ਘਰ 'ਚ ਰਹਿੰਦਾ ਹਾਂ।
ਹਾਂ
ਜੇ ਆਪਾਂ ਗੱਲ ਕਰੀਏ, ਜੇ ਪੈਸੇ ਕਮਾਉਣੇ ਹੁੰਦੇ ਮੈਂ ਕਦੋਂ ਦਾ ਸ਼ਿਫਟ ਹੋ ਜਾਂਦਾ, ਠੀਕ ਹੈ, ਆਪਣੇ ਮਾਡਲ ਟਾਊਨ ਜਾਂ ਕਿਤੇ ਹੋਰ ਸ਼ਿਫਟ ਹੋ ਜਾਂਦਾ।
ਹਾਂ
ਅੱਜ ਵੀ ਮੈਂ ਆਪਣੇ ਪੁਰਾਣੇ ਘਰ ਹੀ ਰਹਿੰਦਾ, ਮੈਂ ਆਪਣਾ ਸ਼ਿਫਟ ਨਹੀਂ ਹੋਇਆ। ਮੇਰਾ ਮਕਸਦ ਇਹੀ ਸੀ ਕਿ ਹਰ ਇੱਕ ਜਿਹਦਾ ਸੁਪਨਾ ਆ ਬਾਹਰ ਜਾਣ ਦਾ, ਉਹ ਆਪਾਂ ਪੂਰਾ ਕਰੀਏ।
ਹਾਂ
ਜਿੰਨਾ ਕੁ ਸਾਡੇ ਕੋਲ ਹੋ ਸਕਦਾ ਉਨਾ ਕੁ ਆਪਾਂ ਹਰ ਇੱਕ ਬੱਚੇ ਦਾ ਸੁਪਨਾ ਪੂਰਾ ਕਰੀਏ ਬਾਹਰ ਜਾਣ ਦਾ।
ਹਾਂ
ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਆਪਾਂ ਕੰਮ ਕਰਾ ਦਾਂਗੇ ਤੁਹਾਡਾ।
ਹਾਂ। ਕਿੰਨਾ ਕੁ ਸਹੀ ਹੈ ਇਸ ਟਾਈਮ ਦੇ ਵਿੱਚ ਜਾਣਾ, ਕਿਉਂਕਿ ਹਰ ਇੱਕ ਬੱਚੇ ਦਾ, ਹਰ ਇੱਕ ਦੂਜੇ ਬੱਚੇ ਦਾ ਸੁਪਨਾ ਹੈ ਕਿ ਮੈਂ ਬਾਹਰ ਜਾਵਾਂ, ਵੱਡਿਆਂ ਦਾ ਵੀ ਸੁਪਨਾ ਹੈ।
ਹੂੰ ਹੂੰ।
ਕਿੰਨਾ ਕੁ ਤੁਹਾਨੂੰ ਸਹੀ ਮੰਨਦੇ ਹੋ ਕਿ ਬੱਚਿਆਂ ਨੂੰ ਜਾਣਾ ਚਾਹੀਦਾ ਹੈ, ਕਿਸ ਤਰ੍ਹਾਂ ਸਮਝਦੇ ਹੋ?
ਪਰ ਜੇ ਤੁਸੀਂ ਮੇਰੀ ਥਿੰਕਿੰਗ ਦੇ ਹਿਸਾਬ ਨਾਲ ਸੋਚੋਗੇ, ਕਿਉਂਕਿ ਮੇਰੀ ਥਿੰਕਿੰਗ ਹੈਗੀ ਇੱਦਾਂ ਦੀ ਕਿ ਜਿੱਦਾਂ ਕਿ ਕਹਿ ਸਕਦੇ ਹਾਂ ਕਿ ਜਿਹੜਾ ਬੰਦਾ ਇੱਥੋਂ 30 ਤੋਂ 40 ਹਜ਼ਾਰ ਬੰਦਾ ਆਪਣਾ ਆਰਾਮ ਨਾਲ ਬਹਿ ਕੇ ਕਮਾਉਂਦਾ, ਉਹਨੂੰ ਬਾਹਰ ਜਾਣਾ ਹੀ ਨਹੀਂ ਚਾਹੀਦਾ।
ਹਾਂ ਹਾਂ ਹਾਂ। ਅੱਛਾ।
ਉਹਨੂੰ ਪੰਜਾਬ ਹੀ ਰਹਿਣਾ ਚਾਹੀਦਾ, ਬਾਹਰ ਜਾਣਾ ਨਹੀਂ ਚਾਹੀਦਾ।
ਹਾਂ
ਜੇ ਆਪਣੇ ਘਰ ਦੀ ਕੰਡੀਸ਼ਨ ਜ਼ਿਆਦਾ ਖਰਾਬ ਹੈ, ਜੇ ਤੁਸੀਂ ਜਾਣਾ ਚਾਹੁੰਦੇ ਹੋ ਫਿਰ ਆਪਾਂ ਕਹਿੰਦੇ ਕਿ ਜਾਓ।
ਹਾਂ
ਜੇ ਤੁਸੀਂ 30-40 ਹਜ਼ਾਰ ਆਪਣਾ ਆਰਾਮ ਨਾਲ ਇੱਥੇ ਕਮਾਉਂਦੇ ਹੋ ਤਾਂ ਆਪਣਾ ਇੱਥੇ ਰਹਿ ਕੇ ਗੁਜ਼ਾਰਾ ਕਰੋ, ਇੱਥੇ ਜ਼ਿਆਦਾ ਵਧੀਆ।
ਹਾਂ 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 ਹਾਂ। ਕਿਸ ਤਰ੍ਹਾਂ ਕੋਈ ਜੇਕਰ ਵੀਜ਼ਾ ਲਗਵਾਉਣਾ ਚਾਹੁੰਦਾ ਹੈ, ਕਿੱਦਾਂ ਸੰਪਰਕ ਕਰੇ, ਕਿੱਥੇ ਸੰਪਰਕ ਕਰ ਸਕਦਾ ਤੁਹਾਨੂੰ?
ਹਾਂਜੀ, ਮੇਰਾ ਜਲੰਧਰ ਆਫਿਸ ਹੈ, ਜਲੰਧਰ ਬੱਸ ਸਟੈਂਡ ਦੇ ਕੋਲ ਸਾਡਾ ਆਫਿਸ ਹੈ।
ਜੀ।
ਠੀਕ ਹੈ, ਇੱਕ ਆਫਿਸ ਸਾਡਾ ਨਡਾਲੇ ਹੈ, ਠੀਕ ਹੈ, ਬੇਗੋਵਾਲ ਨਡਾਲੇ, ਅਤੇ ਇੱਕ ਆਫਿਸ ਸਾਡਾ ਜਲੰਧਰ ਬੱਸ ਸਟੈਂਡ ਦੇ ਕੋਲ ਹੀ ਹੋਟਲ ਰੈਡੀਡੈਂਸੀ ਦੇ ਓਪੋਜ਼ਿਟ, ਠੀਕ ਹੈ, ਓਮ ਗਲੋਬਲ ਦੀ ਬੇਸਮੈਂਟ 'ਚ ਹੈਗਾ ਸਾਡਾ ਆਫਿਸ, ਅਪੈਕਸ ਟਾਵਰ 2।
ਹਾਂ ਹਾਂ ਹਾਂ। ਅੱਛਾ। ਹਾਂ, ਮਤਲਬ ਉੱਥੇ ਬੈਠਾ ਹੁੰਦਾ ਸਟਾਫ ਤੇ ਤੁਸੀਂ ਖੁਦ ਵੀ ਉੱਥੇ ਮਿਲਦੇ ਹੋ ਲੋਕਾਂ ਨੂੰ?
ਨਹੀਂ ਨਹੀਂ ਨਹੀਂ, ਮੈਂ ਡੀਲਿੰਗ ਉੱਥੇ ਹੀ ਕਰਦਾ, ਮੈਂ ਕਲਾਇੰਟ ਨੂੰ ਖੁਦ ਮਿਲਦਾ।
ਹਾਂ ਹਾਂ
ਪਰ ਕਈਆਂ ਦੀ ਜਿੱਦਾਂ ਥਿੰਕਿੰਗ, ਜਦੋਂ ਤੱਕ ਮੈਂ ਕਲਾਇੰਟ ਨੂੰ ਆਪ ਨਹੀਂ ਨਾ ਮਿਲਦਾ, ਨਾ ਤਾਂ ਕਲਾਇੰਟ ਨੂੰ ਤਸੱਲੀ ਹੁੰਦੀ ਹੈ, ਨਾ ਤਾਂ ਮੈਨੂੰ ਹੁੰਦੀ ਹੈ।
ਹਾਂ ਹਾਂ ਹਾਂ
ਕਿਉਂਕਿ ਆਪਾਂ ਹਰ ਇੱਕ ਚੀਜ਼ ਚੈੱਕ ਕਰਕੇ ਜਿਸ ਹਿਸਾਬ ਨਾਲ ਕਰਦੇ ਹਾਂ, ਉਸ ਹਿਸਾਬ ਨਾਲ ਆਪਾਂ ਕੰਮ ਕਰਾਂਗੇ।
ਹਾਂ ਹਾਂ
ਕਿ ਮੈਂ ਨਹੀਂ ਇਹ ਨਹੀਂ ਕਹਿੰਦਾ ਕਿ ਕਲਾਇੰਟ ਨੂੰ ਜਿੱਦਾਂ ਆਪਾਂ ਕੌਂਸਲਰ ਰੱਖ ਲਏ ਜਾਂ ਚਾਰ ਬੰਦੇ ਰੱਖ ਲਏ ਉਹਨਾਂ ਨੂੰ, ਨਹੀਂ ਨਹੀਂ, ਮੈਂ ਆਪ ਹੀ ਡੀਲ ਕਰਦਾ।
ਹਾਂ। ਬਿਲਕੁਲ। ਮਤਲਬ ਚਾਹੇ ਜੇ ਤੁਹਾਡੇ ਦਫ਼ਤਰ ਦੇ ਵਿੱਚ 100 ਫਾਈਲਾਂ ਆਈਆਂ ਕਲਾਇੰਟਸ ਦੀਆਂ, ਤਾਂ 100 ਦੀਆਂ 100 ਤੁਹਾਡੀ ਨਿਗਾਹ ਦੇ ਵਿੱਚੋਂ ਹੋ ਕੇ ਜਾਣੀ ਹੈ।
ਬਿਲਕੁਲ, ਹਰ ਇੱਕ ਮੈਂ ਪ੍ਰੋਪਰ ਚੈੱਕ ਕਰੂੰਗਾ, ਫੇਰ ਹੀ ਫਾਈਲ ਅਪਲੋਡ ਹੋਏਗੀ ਅਤੇ ਫੇਰ ਹੀ ਆਪਾਂ ਕਲਾਇੰਟ ਨੂੰ ਮਿਲਦਾ, ਤਾਂ ਹੀ ਕਲਾਇੰਟ ਖੁਸ਼ ਹੁੰਦਾ ਕਿ ਅੱਜ ਮੈਨੂੰ ਮਾਲਕ ਆਪ ਮਿਲਿਆ, ਮਨਿੰਦਰ ਆਪ ਮਿਲਿਆ।
ਹਾਂ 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 ਹਾਂ
ਕਈਆਂ ਨੂੰ ਤਾਂ ਹੁੰਦਾ, ਕਈ ਤਾਂ ਕਹਿੰਦੇ ਚਲੋ ਸਾਨੂੰ 5 ਮਿੰਟ ਹੀ ਮਿਲਾ ਦਿਓ, ਕਈਆਂ ਨੂੰ ਤਸੱਲੀ ਨਹੀਂ ਹੁੰਦੀ।
ਹਾਂ ਹਾਂ। ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਲੋਕ ਜਾਣਾ ਚਾਹੁੰਦੇ ਨੇ ਜਾਂ ਠੱਗੀ ਦਾ ਸ਼ਿਕਾਰ ਹੁੰਦੇ ਨੇ, ਕੀ ਮੈਸੇਜ ਦਵੋਗੇ ਲੋਕਾਂ ਨੂੰ?
ਮੈਸੇਜ ਸਾਡਾ ਇਹੀ ਹੈ ਭਾਅ ਜੀ ਕਿ ਹਰ ਇੱਕ, ਚਾਹੇ ਮੇਰੇ ਕੋਲ ਆਓ, ਚਾਹੇ ਕਿਸੇ ਵੀ ਥਰਡ ਪਰਸਨ ਕੋਲ ਜਾਓ, ਠੀਕ ਹੈ, ਕਿਸੇ ਵੀ ਕੰਸਲਟੈਂਸੀ ਕੋਲ ਚੱਲ ਜਾਓ, ਪਰ ਕੰਸਲਟੈਂਸੀ ਪ੍ਰੋਪਰ ਚੈੱਕ ਕਰੋ ਕਿ ਉਹਨੇ ਕਿੰਨੇ ਟਾਈਮ ਤੋਂ ਮਾਰਕੀਟ 'ਚ ਕੰਮ ਕਰਦਾ ਪਿਆ ਅਤੇ ਕਿੱਥੋਂ ਦਾ ਹੈਗਾ, A ਤੋਂ Z ਸਾਰੀ ਉਹਦੀ ਚੈੱਕ ਕਰੋ, ਕਿੰਨੇ ਕੁ ਉਹਨੇ ਵੀਜ਼ੇ ਲਗਾਤੇ ਹੈ।
ਹਾਂ ਹੂੰ ਹੂੰ ਹਾਂ।
ਜ਼ਰੂਰੀ ਇਹ ਨਹੀਂ ਹੈਗਾ ਕਿ ਇੱਕ ਬੰਦੇ ਦੇ ਵੀਜ਼ੇ ਆ ਰਹੇ ਅਤੇ ਉਹਨਾਂ ਕੋਲ ਜਾਓ, ਇਹ ਨਹੀਂ ਹੁੰਦਾ।
ਬਿਲਕੁਲ।
ਪ੍ਰੋਪਰ ਚੈੱਕ ਕਰੋ ਕਿ ਉਹਨੂੰ ਕੰਮ ਆਉਂਦਾ ਕਿ ਨਹੀਂ ਆਉਂਦਾ।
ਹੂੰ
ਇਸ ਕਰਕੇ ਹਰ ਇੱਕ ਕੋ ਪ੍ਰੋਪਰ ਚੈਕਿੰਗ ਕਰਕੇ ਜਾਓ। ਜੇ ਮੇਰੇ ਕੋਲ ਵੀ ਆਉਣਾ, ਮੇਰੇ ਬਾਰੇ ਮਾਰਕੀਟ 'ਚ ਪੁੱਛੋ ਜਾਂ ਕਿਸੇ ਵੀ ਥਰਡ ਪਰਸਨ ਨੂੰ ਜਾਣਾ, ਪੁੱਛ ਕੇ ਜਾਓ।
ਹਾਂ ਹਾਂ ਹੂੰ
ਇੱਦਾਂ ਨਾ ਜਾਓ ਕਿ ਕਿਸੇ ਦੇ ਵੀਜ਼ੇ ਆ ਰਹੇ ਆ ਕਿ ਉਹਦੇ ਕੋਲ, ਉਹਦੇ ਪਿੱਛੇ ਮਗਰ ਲੱਗ ਜਾਓ ਕਿ ਉਹਦੇ ਵੀਜ਼ੇ ਆ ਰਹੇ ਕਿ ਉਹਦੇ ਕੋਲ ਜਾਓ, ਇੱਦਾਂ ਦਾ ਸਿਸਟਮ ਨਾ ਕਰੋ।
ਹਾਂ ਹਾਂ। ਇੱਕ ਆਖਰੀ ਸਵਾਲ, ਪੈਮਾਨਾ ਕੀ ਹੋਣਾ ਚਾਹੀਦਾ ਇੱਕ ਏਜੰਟ ਨੂੰ ਦੇਖਣ ਲਈ ਵੀ ਹਾਂ ਇਹ ਏਜੰਟ ਚੰਗਾ, ਸਾਨੂੰ ਇਹਦੇ ਕੋਲ ਜਾਣਾ ਚਾਹੀਦਾ? ਉਹ ਪੈਮਾਨਾ ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਪੈਮਾਨਾ ਤੁਹਾਡੇ ਸਾਹਮਣੇ ਮਾਰਕੀਟ, ਸੋਸ਼ਲ ਮੀਡੀਆ, ਅੱਜ ਕੱਲ੍ਹ ਸਾਰਾ ਕੁਛ ਸੋਸ਼ਲ ਮੀਡੀਆ 'ਤੇ ਹੈ, ਸਾਰਾ ਕੁਛ ਹੈਗਾ ਕਿ ਸਾਰਾ ਕੁਛ ਪਤਾ ਹੁੰਦਾ, ਆਂਢ ਗੁਆਂਢ ਨੂੰ ਪਤਾ ਹੁੰਦਾ ਕਿਹੜਾ ਕੰਮ ਵਧੀਆ ਕਰਦਾ ਪਿਆ, ਕਿਹੜਾ ਨਹੀਂ ਕਰਦਾ ਪਿਆ, ਉਹ ਤਾਂ ਤੁਹਾਨੂੰ ਪਤਾ ਹੀ ਹੈ।
ਹਾਂ ਜੀ, ਹਾਂ ਬਿਲਕੁਲ, ਹਾਂ
ਅਤੇ ਹੁਣ ਅੱਜ ਕੱਲ੍ਹ ਆਂਢ ਗੁਆਂਢ ਨੂੰ ਤਾਂ ਪਤਾ ਹੀ ਹੈ, ਸਾਨੂੰ ਬੇਸ਼ੱਕ ਨਹੀਂ ਪਤਾ ਸਾਡੇ ਘਰ ਕੀ ਬਣਿਆ, ਪਰ ਗੁਆਂਢੀਆਂ ਨੂੰ ਜ਼ਰੂਰ ਪਤਾ ਕਿ ਇੱਥੇ ਇਹ ਬਣਿਆ।
ਹਾਂ ਹਾਂ, ਬਿਲਕੁਲ। ਤਾਂ ਇਹ ਸਨ ਸਾਡੇ ਨਾਲ ਮਨਿੰਦਰ ਸਿੰਘ। ਤਾਂ ਟੂਰਿਸਟ ਵੀਜ਼ਾ ਇਹ ਲਗਵਾਉਂਦੇ ਨੇ, ਸਿਰਫ ਟੂਰਿਸਟ ਵੀਜ਼ਾ ਹੀ ਨਹੀਂ ਲਗਾਉਂਦੇ, ਤੁਹਾਨੂੰ ਜਹਾਜ਼ ਦੀ ਟਿਕਟ ਵੀ ਬੁੱਕ ਕਰਾ ਕੇ ਦਿੰਦੇ ਨੇ, ਉੱਥੇ ਬਾਹਰ ਪਹੁੰਚਾਉਂਦੇ ਵੀ ਨੇ ਤੇ ਪੈਸੇ ਵੀ ਤੁਹਾਡੀ ਮੰਜ਼ਿਲ ਤੇ ਪਹੁੰਚਣ ਤੋਂ ਬਾਅਦ ਲੈਂਦੇ, ਪਹਿਲਾਂ 1 ਰੁਪਈਆ ਨਹੀਂ ਲੈਂਦੇ। ਤਾਂ ਵਧੇਰੇ ਅਪਡੇਟਸ ਤੁਹਾਨੂੰ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਪੱਲਾ, Rozana Spokesman, ਜਲੰਧਰ।